ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਕਹਾਣੀ ਹੈਗੀ ਏ ਨਾਈ ਤੇ ਉਸ ਦੀ ਚਤਰ ਚਲਾਕ ਉਸ ਦੀ ਘਰਵਾਲੀ ਤੇ ਉਹ ਸੱਤ ਚੋਰਾਂ ਦੀ ਇਹ ਕਹਾਣੀ ਹੈ। ਬਹੁਤ ਹੀ ਸੋਹਣੀ ਕਹਾਣੀ ਹੈ, ਲਾਸਟ ਤੱਕ ਜ਼ਰੂਰ ਦੇਖਿਆ ਜੇ। ਇਹ ਕਹਾਣੀ ਬਹੁਤ ਹੀ ਵੱਡੀ ਸਿੱਖਿਆ ਤੁਹਾਨੂੰ ਦੇਵੇਗੀ ਕਿ ਕਿਸ ਤਰ੍ਹਾਂ ਲੋਕ ਅੱਜ ਕੱਲ੍ਹ ਆਪਦੇ ਦਿਮਾਗ ਦਾ ਵਰਤੋਂ ਕਰਦੇ ਨੇ। ਸ਼ੁਰੂ ਕਰਦੇ ਹਾਂ ਇਹ ਕਹਾਣੀ। ਇਹ ਕਹਾਣੀ ਹੁੰਦੀ ਹੈ ਇੱਕ ਨਾਈ ਤੇ ਉਸ ਦੀ ਘਰਵਾਲੀ ਦੀ। ਇਹ ਜਿਹੜਾ ਨਾਈ ਹੁੰਦਾ ਏ, ਉਹ ਆਪਦੀ ਦੁਕਾਨ 'ਤੇ ਸਹੀ ਢੰਗ ਨਾਲ ਕੰਮ ਨਹੀਂ ਕਰਦਾ, ਕਿਉਂਕਿ ਜਦੋਂ ਵੀ ਕੋਈ ਉਸ ਤੋਂ ਵਾਲ ਕਟਾਉਣ ਆਉਂਦਾ ਤੇ ਕਿਸੇ ਦੇ ਸਿਰ ਦੇ ਉੱਤੇ ਇਹ ਮਾਰ ਦਿੰਦਾ ਕਾਚੂ, ਕਰਦ ਜਾਂ ਲੱਗ ਜਾਂਦਾ, ਜਾਂ ਕੰਨ ਉਸ ਦਾ ਉੱਤੋਂ ਕੱਟ ਦਿੰਦਾ। ਇਸੇ ਤਰ੍ਹਾਂ ਹੀ ਜੇ ਦਾੜ੍ਹੀ ਮੁੱਛਾਂ ਬਣਾਉਣ ਲੱਗਦਾ ਤੇ ਅਗਲੇ ਦਾ ਗਲਾ ਹੀ ਕੱਟ ਦਿੰਦਾ ਸੀ। ਇਸੇ ਕਰਕੇ ਸਾਰੇ ਲੋਕ ਉਹਦੇ ਤੋਂ ਦੁਖੀ ਹੋ ਕੇ ਤੇ ਉਹਦੀ ਦੁਕਾਨ 'ਤੇ ਕੋਈ ਨਹੀਂ ਆਉਂਦਾ ਜਾਂਦਾ ਸੀ ਤੇ ਉਹ ਆਪਦਾ ਉਸ ਦਾ ਕੰਮ ਖਰਾਬ ਹੋ ਗਿਆ, ਖਤਮ ਹੀ ਹੋ ਗਿਆ ਸੀ। ਤੇ ਜਿਸ ਤੋਂ ਬਾਅਦ ਉਹਨਾਂ 'ਤੇ ਕੀ ਮੁਸੀਬਤ ਹੀ ਹੁੰਦੀ ਜਦੋਂ ਘਰੇ ਕੁਛ ਖਾਣ ਨੂੰ ਨਾ ਹੋਵੇ। ਤੇ ਜਿਹੜੀ ਉਸਦੀ ਪਤਨੀ ਸੀ, ਉਹ ਬੜਾ ਚੀਕਣ ਚਿਲਾਉਣ ਲੱਗ ਪਈ ਕਿ ਹਾਂ ਕਿ ਤੂੰ ਤਾਂ ਕੋਈ ਕੰਮ ਕਾਰ ਹੀ ਨਹੀਂ ਕਰਦਾ, ਹੈ ਨਾ। ਉਹ ਕਹਿੰਦਾ, ਤੈਨੂੰ ਪਤਾ ਤਾਂ ਹੈਗਾ ਮੇਰੇ ਤੋਂ ਨਹੀਂ ਹੁੰਦਾ, ਤੇ ਤੂੰ ਇੰਨਾ ਚੀਕਦੀ ਚਿਲਾਉਂਦੀ ਕਾਹਤੋਂ? ਤੇ ਉਹ ਕਹਿੰਦੀ ਕਿ ਹੁਣ ਆਪਣੇ ਭੁੱਖੇ ਰਹਿਣ ਦੀ ਨੌਬਤ ਆ ਗਈ ਏ ਤੇ ਆਪ ਕੁਛ ਕਰ। ਉਹ ਕਹਿੰਦਾ, ਮੇਰੇ ਤੋਂ ਤੈਨੂੰ ਪਤਾ ਹੀ ਹੈ ਕੁਛ ਨਹੀਂ ਹੁੰਦਾ। ਉਹ ਕਹਿੰਦੀ, ਫਿਰ ਆਪਾਂ ਮੰਗ ਕੇ ਖਾ ਲੈਂਦੇ ਹਾਂ, ਕਿ ਨਾ ਕਿ ਭੁੱਖਾ ਥੋੜ੍ਹਾ ਰਹਿ ਸਕਦੇ ਹਾਂ, ਮੰਗਣ ਲੱਗ ਪੈਂਦੇ ਹਾਂ। ਉਹ ਕਹਿੰਦਾ ਕਿ ਹਾਂ ਚੱਲ ਐਵੇਂ ਕਰ ਲੈਂਦੇ। ਉਹ ਨਾਈ ਹੁੰਦਾ ਥੋੜ੍ਹਾ ਜਿਹਾ ਕਿ ਲੋਲਾ ਜਿਹਾ, ਕਿ ਉਹਨੂੰ ਨਹੀਂ ਪਤਾ ਹੁੰਦਾ ਇੰਨੀ ਦੁਨੀਆਂਦਾਰੀ ਦਾ। ਉਹ ਕਹਿੰਦਾ, ਚੱਲ ਠੀਕ ਹੈ, ਮੰਗ ਕੇ ਖਾ ਲੈਂਦੇ ਹਾਂ। ਉਹ ਫਿਰ ਨਾਈ, ਜਿਹੜੀ ਉਹਦੀ ਨਾਈ ਦੀ ਘਰ ਵਾਲੀ ਸੀ, ਉਹ ਬੜੀ ਚੁਸਤ ਸੀ। ਉਹ ਕਹਿੰਦੀ ਕਿ ਚੱਲ ਤੂੰ ਜਾ ਰਾਜੇ ਕੋਲੋਂ ਮੰਗ ਕੇ ਲਿਆ, ਉਹਦੇ ਘਰੇ ਮੁੰਡਾ ਹੋਇਆ ਏ ਤੇ ਉਹਨੇ ਲੋਕਾਂ ਨੂੰ ਬੜੀਆਂ ਚੀਜ਼ਾਂ ਦਿੰਦਾ ਹੋਣਾ ਤੇ ਤੂੰ ਉਹਦੇ ਤੋਂ ਕੁਛ ਮੰਗ ਲਿਆ, ਹੈ ਨਾ, ਜਿਹੜੀ ਚੀਜ਼ ਦੇਵੇਗਾ ਤੇ ਚੱਲ ਆਪਾਂ ਉਹਦੇ ਨਾਲ ਆਪਦਾ ਖਾਣ ਪੀਣ ਦਾ ਗੁਜ਼ਾਰਾ ਕਰਾਂਗੇ। ਤੇ ਉਹ ਕਹਿੰਦਾ, ਉਹ ਕੁਛ ਦੱਸਦੀ ਨਹੀਂ ਕਿ ਤੂੰ ਕੀ ਮੰਗੀ ਜਾਂ ਨਹੀਂ, ਉਹ ਉਸੇ ਤਰ੍ਹਾਂ ਹੀ ਕਰਦਾ ਹੈ। ਉਹ ਆਪਦੀ ਘਰ ਵਾਲੀ ਤੋਂ ਡਰਦਾ ਹੁੰਦਾ ਹੈ ਤੇ ਜਿਸ ਕਰਕੇ ਡਰਦਾ ਕੀ ਨਾ ਕਰਦਾ। ਉਹ ਗੱਲ ਉਹ ਉੱਥੇ ਚਲਾ ਜਾਂਦਾ ਰਾਜੇ ਦੇ ਦਰਬਾਰ ਦੇ ਵਿੱਚ। ਜਦੋਂ ਰਾਜੇ ਦੇ ਦਰਬਾਰ ਵਿੱਚ ਜਾਂਦਾ ਹੈ ਤੇ ਰਾਜੇ ਨੂੰ ਕਹਿੰਦਾ ਹੈ ਕਿ ਕੁਛ ਦੇ ਦਿਓ ਮੈਨੂੰ। ਉਹ ਰਾਜਾ ਅੱਗੋਂ ਪੁੱਛਦਾ ਕਿ ਕੀ ਤੂੰ ਲੈਣਾ ਚਾਹੁੰਦਾ ਹੈ? ਤੇ ਬੜਾ ਖੁਸ਼ ਹੁੰਦਾ, ਰਾਜੇ ਦੇ ਘਰੇ ਪੁੱਤ ਹੋਇਆ ਹੁੰਦਾ ਹੈ, ਜਿਸ ਕਰਕੇ ਉਹਨਾਂ ਲੋਕਾਂ ਨੂੰ ਬੜੀਆਂ ਸੁਗਾਤਾਂ ਦਿੱਤੀਆਂ। ਤੇ ਉਹ ਉਹਨੂੰ ਵੀ ਪੁੱਛਦਾ ਨਾਈ ਨੂੰ ਕਿ ਤੂੰ ਕੀ ਲੈਣਾ ਚਾਹੁੰਦਾ? ਤੇ ਉਹ ਨਾਈ ਨੂੰ ਕੁਛ ਪੁੱਛਿਆ ਹੀ ਨਹੀਂ, ਨਾ ਘਰ ਵਾਲੀ ਨੇ ਦੱਸਿਆ ਕਿ ਤੂੰ ਆਹ ਚੀਜ਼ ਮੰਗੀਂ, ਤੇ ਨਾ ਹੀ ਉਹਨੇ ਸੋਚਿਆ ਕਿ ਉਹ ਇੰਨਾ ਦਿਮਾਗ ਨਹੀਂ ਸੀ ਉਸ ਕੋਲ ਹੈਗਾ ਕਿ ਉਹ ਕਹਿ ਦੇਵੇ ਕਿ ਮੈਨੂੰ ਆਹ ਨਹੀਂ ਆਹ ਚੀਜ਼ ਚਾਹੀਦੀ ਹੈ। ਜਿਸ ਕਰਕੇ ਕੀ ਹੁੰਦਾ ਹੈ ਕਿ ਫਿਰ ਉਹ ਕਹਿੰਦਾ, ਰਾਜਾ ਜਦੋਂ ਕਹਿੰਦਾ ਹੈ ਕਿ ਹਾਂ ਤੂੰ ਕੀ ਲੈਣਾ ਹੈ, ਤੇ ਉਹ ਰਾਜੇ ਨੂੰ ਕਹਿੰਦਾ ਕਿ ਕੁਛ ਵੀ ਦੇ ਦਿਓ ਜਿਹੜਾ ਤੁਹਾਡਾ ਦਿਲ ਕਰਦਾ ਹੈ। ਉਹ ਕਹਿੰਦਾ ਕਿ ਚੱਲ ਜ਼ਮੀਨ ਦਾ ਟੁਕੜਾ ਲਵੇਂਗਾ? ਤੇ ਉਹ ਕਹਿੰਦਾ ਕਿ ਜ਼ਮੀਨ ਤਾਂ ਲੋਕੀ ਕਹਿੰਦੇ ਆ ਨਾ ਕਿ ਵਧੀਆ ਚੀਜ਼, ਚੱਲ ਜ਼ਮੀਨ ਦਿੰਦਾ, ਜ਼ਮੀਨ ਲੈ ਲਵਾਂ। ਉਹ ਜ਼ਮੀਨ ਉਹ ਪਿੰਡ ਤੋਂ ਬਾਹਰ ਥੋੜ੍ਹੀ ਜਿਹੀ ਜ਼ਮੀਨ ਦਾ ਟੁਕੜਾ ਹੁੰਦਾ ਹੈ, ਜਿਹੜਾ ਕਿ ਉਸ ਨਾਈ ਨੂੰ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਤੂੰ ਉਹ ਰੱਖ ਲਾ, ਆਪਦਾ ਵਾਹ ਬੀਜ ਤੇ ਖਾ। ਉਹ ਫਿਰ ਉੱਥੋਂ ਚਲਾ ਜਾਂਦਾ ਹੈ। ਉੱਥੋਂ ਘਰੇ ਆਉਂਦਾ ਹੈ ਤੇ ਉਹਦੀ ਜਿਹੜੀ ਘਰ ਵਾਲੀ ਹੁੰਦੀ ਏ, ਉਹ ਕਹਿੰਦੀ ਹੈ ਕਿ ਹਾਂ ਕੀ ਲੈ ਕੇ ਆਇਆ? ਤੇ ਉਹ ਕਹਿੰਦੀ ਏ, ਚੱਲ ਲਿਆਇਆ ਤੇ ਦੇ, ਆਪਾਂ ਖਾ ਪੀ ਕੇ ਨਾ ਗੁਜ਼ਾਰਾ ਸੌਦਾ ਪੱਤਾ ਲਿਆਈਏ ਅਤੇ ਹੈ ਨਾ ਖਾਣਾ ਬਣਾਈਏ। ਉਹ ਕਹਿੰਦਾ ਕਿ ਇਸ ਤਰ੍ਹਾਂ ਰਾਜੇ ਨੇ ਤਾਂ ਮੈਨੂੰ ਜ਼ਮੀਨ ਦਾ ਟੁਕੜਾ ਦਿੱਤਾ ਹੈ। ਅਤੇ ਉਹ ਫਿਰ ਉਹ ਕਹਿੰਦੀ, ਤੇਰਾ ਤਾਂ ਦਿਮਾਗ ਹੀ ਨਹੀਂ ਹੈਗਾ, ਤੇਰਾ ਹੈਗਾ ਹੀ ਤੂੰ ਤਾਂ ਇਹੋ ਜਿਹਾ ਹੈ ਕਿ ਹੈ ਨਾ ਕਿ ਜ਼ਮੀਨ ਦਾ ਟੁਕੜਾ ਆਪਾਂ ਕੀ ਕਰਾਂਗੇ, ਆਪਣੇ ਕੋਲ ਨਾ ਕੋਈ ਵਾਹੁਣ ਲਈ ਕੁਛ ਹੈਗਾ, ਨਾ ਕੋਈ ਬਲਦ ਹੈਗਾ, ਨਾ ਕੋਈ ਗੱਡਾ ਹੈਗਾ। ਅਤੇ ਉਹ ਕਹਿੰਦਾ ਹੈ ਕਿ ਹੈ ਨਾ ਕਿ ਤੂੰ ਮੈਨੂੰ ਕਿਹੜਾ ਕਿਹਾ ਕਿ ਤੂੰ ਆਹ ਚੀਜ਼ ਮੰਗੀਂ, ਹੁਣ ਨਾਲ ਜ਼ਮੀਨ ਤਾਂ ਚੱਲ ਆਪਣੇ ਕੋਲ ਹੈਗੀ ਹੈ, ਹੋਰ ਨਹੀਂ ਤਾਂ ਕੁਛ। ਫਿਰ ਉਹ ਬੜਾ ਦਿਮਾਗ ਲਾਉਂਦੀ ਹੈ ਅਤੇ ਫਿਰ ਉਹ ਸੋਚਦੀ ਹੈ ਕਿ ਹੁਣ ਇਸ ਜ਼ਮੀਨ ਤੋਂ ਕਮਾਈ ਕਿਵੇਂ ਕਰੀਏ। ਉਹ ਫਿਰ ਕੀ ਕਰਦੇ ਆ ਕਿ ਆਪਦੇ ਘਰ ਵਾਲੇ ਨੂੰ ਨਾਲ ਲੈ ਕੇ ਅਤੇ ਉੱਥੇ ਜ਼ਮੀਨ 'ਤੇ ਪਹੁੰਚ ਜਾਂਦੀ ਹੈ। ਜਦੋਂ ਉੱਥੇ ਜ਼ਮੀਨ 'ਤੇ ਪਹੁੰਚਦੀ ਹੈ ਤਾਂ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਹੈ, ਨਾਈ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾ ਜਿਵੇਂ ਮੈਂ ਕਰਦੀ ਉਵੇਂ ਤੂੰ ਕਰੀਂ, ਕਿ ਤੂੰ ਵੀ ਮੇਰੀ ਰੀਸ ਹੀ ਕਰੀਂ, ਠੀਕ ਹੈ। ਅਤੇ ਉਹ ਕਹਿੰਦਾ ਠੀਕ ਹੈ। ਉਹ ਜਦੋਂ ਉਹ ਸਾਰੇ ਉੱਥੇ ਵੇਂਹਦੀ, ਜਦੋਂ ਕੀ ਨਾਂ ਦੂਜਾ ਇੱਧਰ ਉੱਧਰ ਵੇਂਹਦੀ ਸਾਰੀ ਪੈਲੀ ਨੂੰ ਹੌਲੀ ਹੌਲੀ ਕਰਕੇ ਤੁਰੀ ਫਿਰਦੀ, ਜਦੋਂ ਕੋਈ ਰਾਹਗੀਰ ਉਹਨੂੰ ਵੇਖਣ ਲੱਗਦਾ ਤਾਂ ਉਦੋਂ ਬਹਿ ਜਾਂਦੀ। ਉਹ ਅਗਲੇ ਨੂੰ ਇਹ ਜਤਾਉਂਦੀ ਸੀ ਕਿ ਜਿਵੇਂ ਕੁਛ ਲੱਭ ਰਹੀ ਹੁੰਦੀ ਏ, ਅਤੇ ਜਦੋਂ ਉਹ ਵੇਖਣ ਲੱਗ ਪਿਆ ਤਾਂ ਉਦੋਂ ਇਹ ਬਹਿਣ ਦਾ ਕਰਨ ਲੱਗ ਪਈ। ਇਸੇ ਤਰ੍ਹਾਂ ਹੀ ਉਹ 2-3 ਘੰਟੇ ਕਰਦੀ ਰਹੀ। ਅਤੇ ਤੁਹਾਨੂੰ ਪਤਾ ਜਿੱਥੇ ਚੰਗੇ ਲੋਕ ਹੋਣ ਉੱਥੇ ਮਾੜੇ ਵੀ ਹੁੰਦੇ ਨੇ। ਉਵੇਂ ਹੀ ਕਿਤੇ ਸੱਤ ਚੋਰ ਸੀ ਜਿਹੜੇ ਉਹ ਵੇਂਹਦੇ ਪਏ ਸੀ ਝਾੜੀਆਂ ਦੇ ਪਿੱਛੋਂ ਲੁੱਕ ਕੇ ਕਿ ਇਹ ਕੀ ਕਰਦੀ ਪਈ। ਉਹਨਾਂ ਨੂੰ ਲੱਗਦਾ ਸੀ ਕਿ ਇਹ ਜ਼ਰੂਰ ਕੋਈ ਕੀਮਤੀ ਚੀਜ਼ ਲੱਭ ਰਹੀ ਹੈ, ਕੋਈ ਨਾ ਕੋਈ ਦਾਲ ਵਿੱਚ ਕਾਲਾ ਹੈ। ਉਹਨਾਂ ਵਿੱਚੋਂ ਇੱਕ ਚੋਰ ਆਉਂਦਾ ਹੈ ਅਤੇ ਉੱਥੇ ਆਣ ਕੇ ਕਹਿੰਦਾ ਹੈ ਕਿ ਭੈਣ, ਕੀ ਗੱਲ ਹੋ ਗਈ, ਕੀ ਗਵਾਚਿਆ? ਉਹ ਕਹਿੰਦੀ ਕੁਝ ਨਹੀਂ, ਪਹਿਲਾਂ ਤਾਂ ਕਹਿੰਦੀ। ਫਿਰ ਉਹ ਕਹਿੰਦੀ, ਪਰ ਤੂੰ ਕਿਸੇ ਨੂੰ ਗੱਲ ਨਾ ਦੱਸੀਂ ਕਿ ਇੱਥੇ ਨਾ ਮੇਰੇ ਦਾਦੇ ਪੜਦਾਦਿਆਂ ਦੀ ਇਹ ਜ਼ਮੀਨ ਹੈ ਅਤੇ ਉਹ ਮੈਨੂੰ ਜ਼ਮੀਨ ਤਾਂ ਦੱਸ ਗਏ ਕਿ ਤੇਰੀ ਇਹ ਆ, ਅਤੇ ਉਹ ਆਂਹਦੇ ਸੀ ਕਿ ਇਹਦੇ ਥੱਲੇ ਨਾ ਬਹੁਤ ਸਾਰਾ ਸੋਨਾ ਦਾ ਘੜਾ ਦੱਬਿਆ ਹੈ ਅਤੇ ਬਹੁਤ ਹੀ ਜ਼ਿਆਦਾ ਸੋਨਾ ਹੈ ਉਸ ਦੇ ਵਿੱਚ। ਅਤੇ ਮੈਨੂੰ ਉਹਨਾਂ ਹੁਣ ਕਿ ਉਦੋਂ ਮੈਂ ਨਿੱਕੀ ਸਾਂ ਅਤੇ ਉਹਨਾਂ ਨੇ ਇਹ ਤਾਂ ਦੱਸਿਆ ਨਹੀਂ ਕਿ ਕਿੱਥੇ ਦੱਬਿਆ, ਇਹ ਦੱਸ ਗਏ ਕਿ ਇਸ ਟੁਕੜੇ ਦੇ ਵਿੱਚ ਦੱਬਿਆ। ਇਸ ਕਰਕੇ ਹੁਣ ਮੈਨੂੰ ਲੱਭਦਾ ਨਹੀਂ ਪਿਆ ਅਤੇ ਹੁਣ ਇਹ ਉਹ ਲੱਭਾਂਗੇ। ਅਤੇ ਉਹ ਫਿਰ ਉਹ ਕਹਿੰਦਾ ਇਹ ਅੱਛਾ, ਉਹ ਚੋਰ, ਉਹ ਆਂਹਦੀ ਪਰ ਤੂੰ ਕਿਸੇ ਨੂੰ ਦੱਸੀਂ ਨਾ, ਇਹ ਗੱਲ ਤੇਰੇ ਕੋਲ ਹੀ ਰਵੇ। ਉਹ ਵਾਅਦਾ ਕਰਦਾ ਹੈ ਕਿ ਹਾਂ, ਮੈਂ ਨਹੀਂ ਕਿਸੇ ਨੂੰ ਦੱਸਦਾ। ਉੱਥੋਂ ਹੀ ਉਹ ਬਾਅਦ ਵਿੱਚ ਜਦ ਤੁਰਨ ਲੱਗਦਾ ਅਤੇ ਉਹ ਨਾਈ ਜਿਹੜੀ ਨਾਈ ਹੁੰਦੀ, ਨਾਈ ਦੀ ਘਰਵਾਲੀ ਹੁੰਦੀ, ਉਹ ਨਾਈ ਨੂੰ ਕਹਿੰਦੀ ਹੈ ਕਿ ਚੱਲ ਆਪਾਂ ਘਰੇ ਚੱਲੀਏ, ਕੱਲ੍ਹ ਨੂੰ ਕੋਈ ਦਿਹਾੜੀਆਂ ਦੱਪੇ ਲੈ ਕੇ ਆਵਾਂਗੇ ਅਤੇ ਆਪਾਂ ਇਹਨੂੰ ਸਾਰੀ ਜ਼ਮੀਨ ਨੂੰ ਖੋਦਾਂਗੇ ਅਤੇ ਵਿੱਚੋਂ ਸੋਨਾ ਕੱਢਾਂਗੇ। ਇਸੇ ਤਰ੍ਹਾਂ ਕਹਿੰਦੀ ਹੈ ਅਤੇ ਉਹ ਚੋਰ ਸੁਣ ਲੈਂਦਾ ਕਿ ਇਹਨਾਂ ਨੇ ਤਾਂ ਕੱਲ੍ਹ ਨੂੰ ਕੱਢਣਾ। ਇਸੇ ਕਰਕੇ ਉਹ ਤਾਂ ਘਰੇ ਚਲੇ ਜਾਂਦੇ ਨੇ ਅਤੇ ਜਿਹੜੇ ਚੋਰ ਹੁੰਦੇ, ਉਹ ਜਿਹੜੇ ਬਾਕੀ ਛੇ ਚੋਰ ਹੁੰਦੇ, ਉਹਨਾਂ ਨੂੰ ਗੱਲ ਦੱਸਦਾ ਕਿ ਐਵੇਂ ਇਹਦੇ ਥੱਲੇ ਸੋਨਾ ਦੱਬਿਆ ਹੋਇਆ। ਅਤੇ ਉਹ ਸੱਤਾਂ ਚੋਰਾਂ ਨੂੰ ਲਾ ਕੇ ਰਾਤ ਨੂੰ ਜਦੋਂ ਹੀ ਰਾਤ ਹੁੰਦੀ ਅਤੇ ਉਹ ਸਾਰੀ ਪੈਲੀ ਛਾਣ ਮਾਰਦੇ, ਜਿਹੜਾ ਟੁਕੜਾ ਹੁੰਦਾ ਹੈ ਉਹਨੂੰ ਚੰਗੀ ਤਰ੍ਹਾਂ। ਦਿਨੇ ਆ ਕੇ ਜਦੋਂ ਨਾਈ ਦੀ ਘਰਵਾਲੀ ਅਤੇ ਨਾਈ ਵੇਂਹਦੇ ਆ ਅਤੇ ਉਹ ਤਾਂ ਐਂ ਹੋਈ ਹੁੰਦੀ ਜਿਵੇਂ ਸਾਰੇ ਰਾਤ ਇਹਦੇ ਉੱਤੇ ਕੀ ਬਲਦ ਵਾਹੇ ਗਏ ਹੋਣ। ਉਹ ਕਹਿੰਦੇ ਉਹ ਜ਼ਮੀਨ ਉਪਜਾਊ ਹੋ ਜਾਂਦੀ ਬਿਲਕੁਲ ਅਤੇ ਵਾਹ ਵੂਹ ਲੈਂਦੀ ਹੈ। ਫਿਰ ਉਹ ਜਾਂਦੀ ਹੈ ਦੁਕਾਨ ਵਾਲੇ ਕੋਲ ਅਤੇ ਉੱਥੋਂ ਕਿ ਕਣਕ ਦਾ ਬੀਜ ਲੈ ਕੇ ਆਉਂਦੀ ਏ ਅਤੇ ਉਹ ਕਣਕ ਦੁਕਾਨ ਵਾਲੇ ਨੂੰ ਕਹਿ ਆਉਂਦੀ ਹੈ ਕਿ ਮੈਂ ਤੈਨੂੰ ਤਿੱਗਣਾ ਮੋੜਾਂਗੀ ਜਿੰਨਾ ਮੈਂ ਲੈ ਕੇ ਚੱਲੀ ਹਾਂ। ਉਸੇ ਤਰ੍ਹਾਂ ਹੀ ਉਹ ਕਰਦੀ, ਉਹ ਦੁਕਾਨ ਵਾਲਾ ਮੰਨ ਜਾਂਦਾ ਹੈ ਜਦੋਂ ਉਹਨੂੰ ਪਤਾ ਹੁੰਦਾ ਕਿ ਬੀਜ ਤੋਂ ਤਾਂ ਅਗਾਂਹ ਕਣਕ ਹੀ ਹੋਣੀ ਅਤੇ ਜਦੋਂ ਦੂਜਾ ਨਹੀਂ ਤੀਜਾ ਹਿੱਸਾ ਮਿਲਣਾ ਹੈ ਤਾਂ ਨਾ ਉਹਦਾ ਉਹਨੂੰ ਵਧੀਆ ਹੀ ਬੈਨੀਫਿਟ ਸੀ। ਅਤੇ ਉਹ ਕਹਿੰਦਾ ਕਿ ਚੱਲ ਠੀਕ ਹੈ, ਅਤੇ ਉਹ ਦੇ ਦਿੰਦਾ ਬੀਜ। ਉਹ ਬੀਜ ਲਿਆ ਕੇ ਉੱਥੇ ਟੁਕੜੇ 'ਤੇ ਪਾਉਂਦੀ ਹੈ ਅਤੇ ਉਹ ਬੜੀ ਸੋਹਣੀ ਕਣਕ ਹੁੰਦੀ ਹੈ, ਬਹੁਤ ਹੀ ਕਣਕ ਹੁੰਦੀ ਹੈ, ਜਿਸ ਨਾਲ ਉਹ ਆਪਦੇ ਘਰ ਲਈ ਵੀ ਰੱਖ ਲੈਂਦੀ ਹੈ, ਆਪਦਾ ਕਰਜ਼ਾ ਵੀ ਲਾਹ ਲੈਂਦੀ ਹੈ ਅਤੇ ਉਹਦੇ ਕੋਲ ਥੋੜ੍ਹੇ ਜਿਹੇ ਬਚ ਜਾਂਦੇ ਆ ਪੈਸੇ ਅਤੇ ਉਹਨਾਂ ਦੇ ਉਹ ਸਿੱਕੇ ਲੈ ਲੈਂਦੀ ਸੋਨੇ ਦੇ। ਅਤੇ ਜਿਹੜੇ ਸੱਤ ਚੋਰ ਹੁੰਦੇ, ਉਹਨਾਂ ਦੀ ਨਜ਼ਰ ਹੁੰਦੀ ਹੈ ਕਿ ਉਹਨਾਂ ਨੇ ਤਾਂ ਸਾਰੀ ਰਾਤ ਜੋ ਸਾਰਾ ਕੁਛ ਕੀਤਾ ਹੁੰਦਾ ਹੈ, ਇਸੇ ਕਰਕੇ ਉਹਨਾਂ ਦੀ ਪੂਰੀ ਨਜ਼ਰ ਹੁੰਦੀ ਉਹਦੇ 'ਤੇ। ਅਤੇ ਉਹ ਫਿਰ ਕਹਿੰਦਾ ਹੈ ਕਿ ਹੈ ਨਾ ਕਿ ਇਹਨੇ ਤਾਂ ਚਲਾਕੀ ਕੀਤੀ। ਉਹ ਜਿਹੜੇ ਚੋਰ ਹੁੰਦੇ ਬਾਕੀ, ਉਹ ਉਹਨਾਂ ਦੇ ਘਰੇ ਜਾਂਦੇ ਨੇ ਅਤੇ ਉਹ ਕਹਿੰਦੇ ਨੇ ਕਿ ਹਾਂ ਕਿ ਸਾਡਾ ਵੀ ਵਿੱਚ ਹਿੱਸਾ ਹੈ, ਕਿਉਂਕਿ ਅਸੀਂ ਸਾਰੀ ਰਾਤ ਇਹਨੂੰ ਹੈ ਨਾ ਖੋਦਿਆ ਹੈ। ਅਤੇ ਉਹ ਕਹਿੰਦੀ ਕਿ ਕਿਹੜੀ ਗੱਲ ਦਾ ਹੈ ਨਾ, ਕਿ ਤੁਸੀਂ ਤਾਂ ਸੋਨੇ ਕਰਕੇ ਖੋਦਿਆ ਸੀ, ਜੇ ਤੁਹਾਨੂੰ ਸੋਨਾ ਮਿਲ ਜਾਂਦਾ ਤੁਸੀਂ ਕੋਈ ਮੈਨੂੰ ਦੇਣਾ ਥੋੜ੍ਹਾ ਸੀ, ਤੁਸੀਂ ਤਾਂ ਲੈ ਕੇ ਭੱਜ ਜਾਣਾ ਸੀ, ਅਤੇ ਇਸੇ ਕਰਕੇ ਇਹ ਤਾਂ ਮੇਰੀ ਕਮਾਈ ਹੈ, ਉਹਨਾਂ ਨੂੰ ਦਿੰਦੀ ਨਹੀਂ। ਅਤੇ ਉਹ ਜਿਹੜੇ ਚੋਰ ਹੁੰਦੇ ਨੇ ਉਹ ਚੁੱਪ ਕਰਕੇ ਚਲੇ ਜਾਂਦੇ ਇੱਕ ਵਾਰੀ, ਤਾਂ ਉਹ ਕਹਿੰਦੇ ਕਿ ਅਸੀਂ ਲਵਾਂਗੇ ਆਪਦਾ ਹਿੱਸਾ, ਜਿਵੇਂ ਮਰਜ਼ੀ ਲਈਏ, ਧਮਕੀ ਦੇ ਕੇ ਚਲੇ ਜਾਂਦੇ ਨੇ। ਪਰ ਉਹਨੂੰ ਕੋਈ ਇੰਨਾ ਫਰਕ ਨਹੀਂ ਪੈਂਦਾ। ਉਹਨਾਂ ਨਾਈਆਂ ਵਿੱਚੋਂ ਜਿਹੜੇ ਚੋਰ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਚੋਰ ਨਾਈ ਦੇ ਘਰੇ ਲੁਕ ਜਾਂਦਾ ਹੈ ਅਤੇ ਉਹ ਆਂਹਦੇ ਨੇ ਕਿ ਚੱਲ ਰਾਤ ਨੂੰ ਆਵਾਂਗੇ ਅਤੇ ਆਪਾਂ ਇਹਨਾਂ ਤੋਂ ਕਿ ਚੋਰੀ ਕਰਕੇ ਅਤੇ ਆਪਾਂ ਲੈ ਜਾਵਾਂਗੇ ਸਿੱਕੇ। ਇਸੇ ਤਰ੍ਹਾਂ ਹੀ ਹੁੰਦਾ ਹੈ। ਅਤੇ ਜਦੋਂ ਉਹ ਰਾਤ ਨੂੰ ਸੌਂ ਜਾਂਦੇ, ਜਿਹੜੀ ਹੁੰਦੀ ਏ ਨਾਈ ਦੀ ਘਰ ਵਾਲੀ, ਉਹਦੀ ਅੱਖ ਹੁੰਦੀ ਪੂਰੀ, ਉਹਨੂੰ ਪਤਾ ਹੁੰਦਾ ਕਿ ਇੱਕ ਜਣਾ ਸਾਡੇ ਘਰੇ ਲੁਕ ਗਿਆ। ਉਹ ਲੁਕਿਆ ਤਾਂ ਸੀ ਕਿ ਮੈਂ ਰਾਤ ਨੂੰ ਬੂਹਾ ਖੋਲ੍ਹਾਂਗਾ ਅੰਦਰੋਂ ਅਤੇ ਸਾਰੇ ਜਾਣੇ ਆ ਜਾਣਗੇ ਅਤੇ ਅਸੀਂ ਚੋਰੀ ਕਰ ਲਾਂਗੇ। ਅਤੇ ਉਹ ਨਾਈ ਨੂੰ ਕਹਿੰਦੀ ਹੈ ਕਿ ਉੱਥੇ ਨਾ ਇੱਕ ਬੂਹੇ ਦੇ ਵਿੱਚ ਹਾਂਡੀ, ਮਤਲਬ ਕਿ ਉਹ ਟੰਗਿਆ ਹੋਇਆ, ਕੀ ਕਹਿ ਸਕਦੇ ਜਿਹਨੂੰ ਆਪਾਂ ਘੜਾ ਟੰਗਿਆ ਹੋਇਆ, ਅਤੇ ਉਹਦੇ ਵਿੱਚ ਨਾ ਬੜੀਆਂ ਹੀ ਸਵਾਦ ਮਠਿਆਈਆਂ ਰੱਖੀਆਂ, ਜੇ ਤੈਨੂੰ ਰਾਤ ਨੂੰ ਭੁੱਖ ਲੱਗੀ ਨਾ ਤਾਂ ਉੱਥੋਂ ਕੱਢ ਕੇ ਖਾ ਲਈਂ। ਅਤੇ ਉਹ ਕਹਿੰਦਾ ਹੈ ਕਿ ਚੱਲ ਠੀਕ ਹੈ ਨਾਈ ਅੱਗੋਂ। ਅਤੇ ਉਹ ਚੋਰ ਸੌਂਦਾ ਹੁੰਦਾ ਅਤੇ ਉਹਨੂੰ ਹੁੰਦਾ ਕਿ ਖਰੇ ਕਿੰਨੀਆਂ ਕੁ ਸਵਾਦ ਮਠਿਆਈਆਂ ਉੱਥੇ ਪਈਆਂ ਹੋਣਗੀਆਂ। ਉਹ ਘੜਾ ਲਾਹੁੰਦਾ ਹੈ ਅਤੇ ਘਰੋਂ ਬਾਹਰ ਚਲਾ ਜਾਂਦਾ ਹੈ ਅਤੇ ਉੱਥੇ ਕਿਤੇ ਰੁੱਖ ਦੇ ਥੱਲੇ ਬਹਿ ਕੇ, ਅਤੇ ਉਹ ਸੱਤੇ ਚੋਰ ਆਂਹਦੇ ਨੇ ਕਿ ਪਹਿਲਾਂ ਆਪਾਂ ਮਠਿਆਈ ਖਾਂਦੇ ਹਾਂ, ਕਿ ਉਹ ਨਾਈ ਨੂੰ ਘਰ ਵਾਲੀ ਨੂੰ ਮੈਂ ਸੁਣਿਆ ਸੀ ਉਹ ਕਹਿੰਦੀ ਸੀ ਬੜੀਆਂ ਹੀ ਸਵਾਦ ਅਤੇ ਮਹਿੰਗੀਆਂ ਮਠਿਆਈਆਂ ਨੇ, ਆਪਾਂ ਪਹਿਲਾਂ ਮਠਿਆਈਆਂ ਖਾਂਦੇ, ਚੋਰੀ ਫਿਰ ਕਰਦੇ ਹਾਂ। ਉਹ ਇਹ ਸੋਚਦੇ ਨੇ ਅਤੇ ਉਹ ਜਦੋਂ ਗੜਵੇ ਦੇ ਵਿੱਚ ਹੱਥ ਪਾਉਂਦੇ ਨੇ ਅਤੇ ਉਹ ਖਾਣ ਲੱਗਦੇ ਨੇ, ਅਤੇ ਉਸ ਵਿੱਚ ਘੜੇ ਵਿੱਚ ਹੁੰਦਾ ਕਿ ਉਹ ਬੱਕਰੀ ਦੀਆਂ ਮੇਂਗਣਾਂ ਉਹਨੇ ਰੱਖੀਆਂ ਹੁੰਦੀਆਂ ਭਰ ਕੇ, ਅਤੇ ਉਹ ਜਦੋਂ ਖਾਂਦੇ ਨੇ ਤਾਂ ਉਹਨਾਂ ਦਾ ਸਾਰਾ ਕੁਛ ਹੀ ਖਰਾਬ ਹੋ ਜਾਂਦਾ ਹੈ। ਉਹ ਭੱਜਣ ਲੱਗ ਪੈਂਦੇ, ਇੱਕ ਦੂਜੇ ਮੂੰਹ ਮਾਂਹ ਧੋਣ ਲੱਗ ਪੈਂਦੇ, ਹਨੇਰੇ ਵਿੱਚ ਪਤਾ ਤਾਂ ਲੱਗਦਾ ਨਹੀਂ, ਅਤੇ ਜਿਸ ਕਰਕੇ ਉਹਨਾਂ ਨੂੰ ਹੋਰ ਵੀ ਜ਼ਿਆਦਾ ਗੁੱਸਾ ਆ ਜਾਂਦਾ। ਉਦੋਂ ਤੱਕ ਦਿਨ ਹੋ ਜਾਂਦਾ ਹੈ। ਫਿਰ ਅਗਲੇ ਦਿਨ ਇਸ ਤਰ੍ਹਾਂ ਹੀ ਹੁੰਦਾ ਹੈ ਕਿ ਇੱਕ ਚੋਰ ਫਿਰ ਉਸਦੇ ਘਰੇ ਰੁਕ ਜਾਂਦਾ ਕਿ ਅੱਜ ਰਾਤ ਨੂੰ ਚੋਰੀ ਜ਼ਰੂਰ ਕਰਾਂਗਾ। ਅਤੇ ਨਾਈ, ਜਿਹੜੀ ਨਾਈ ਹੁੰਦੀ ਹੈ, ਅਤੇ ਉਹ ਨਾਈ ਪੁੱਛਦਾ ਹੈ ਕਿ ਤੂੰ ਸੋਨੇ ਦੇ ਸਿੱਕੇ ਕਿੱਥੇ ਰੱਖੇ ਨੇ, ਕਿ ਕਿਤੇ ਸਰ੍ਹਾਣੇ ਸਰੂਣੇ ਥੱਲੇ ਰੱਖ ਲੈਣੇ ਸੀ ਕਿ ਕਿਤੇ ਕੋਈ ਲੈ ਨਾ ਜਾਵੇ। ਉਹ ਕਹਿੰਦੀ, ਨਹੀਂ, ਉਹ ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਨਾ ਕਿ ਅੰਦਰ ਪਏ ਨੇ ਜਾਂ ਸਰ੍ਹਾਣੇ ਥੱਲੇ ਜਾਂ ਆਪਦੇ ਇਹਨਾਂ ਨੇ ਕਿਸੇ ਟਰੰਕ ਵਿੱਚ ਰੱਖੇ ਹੋਣਗੇ, ਇਸੇ ਕਰਕੇ ਮੈਂ ਨਾ ਉਹਨੂੰ ਬਾਹਰ ਦਰੱਖਤ ਦੀ, ਨਿੰਮ ਦੇ ਦਰੱਖਤ ਦੇ ਜਿਹੜੇ ਵਿੱਚ ਜੜ੍ਹਾਂ ਜਿਹੀਆਂ ਦੇ ਵਿੱਚ ਲੁਕੋ ਕੇ ਉੱਥੇ ਬੰਨ੍ਹ ਕੇ ਆਈ ਹਾਂ। ਅਤੇ ਉਹ ਸੋਚਦਾ ਕਿ ਇਹ ਤਾਂ ਬੜਾ ਸੌਖਾ ਤਰੀਕਾ ਨਾ ਕਿ ਉਹ ਚੋਰੀ ਕਰਨ ਦਾ, ਉਹ ਸੋਚ ਲੈਂਦਾ ਹੈ। ਅਤੇ ਜਦੋਂ ਸੌਂ ਜਾਂਦੇ ਨੇ ਤਾਂ ਉਹ ਬਾਹਰ ਜਾਂਦਾ ਹੈ ਅਤੇ ਉਹ ਉੱਥੇ ਜਾਂਦਾ ਚੋਰਾਂ ਦੇ ਕੋਲ ਅਤੇ ਉਹਨਾਂ ਨੂੰ ਕਹਿੰਦਾ ਕਿ ਸੋਨਾ ਤਾਂ ਇੱਥੇ ਆ, ਉਹ ਉੱਤੇ ਟੰਗਿਆ ਹੋਇਆ। ਉਹ ਜਦੋਂ ਦੇਖਦੇ ਨੇ ਤਾਂ ਉਹ ਵੇਖਦੇ ਨੇ ਕਿ ਹਾਂ, ਕੁਛ ਹੈਗਾ ਤਾਂ ਹੈ ਆ, ਅਤੇ ਉਹ ਵੇਖਦੇ ਨੇ ਕਿ ਸ਼ਾਇਦ ਸੋਨੇ ਦੇ ਸਿੱਕੇ ਇਹਦੇ ਵਿੱਚ ਹੀ ਹੋਣਗੇ। ਉਹ ਜਦੋਂ ਇੱਕ ਜਣਾ ਚੜ੍ਹਦਾ ਉੱਤੇ, ਅਤੇ ਉਹ ਜਦੋਂ ਚੜ੍ਹਦਾ ਤਾਂ ਉਹ ਹੱਥ ਮਾਰਦਾ ਹੈ, ਉਹ ਥੈਲਾ ਜਿਹਾ ਹੁੰਦਾ ਅਤੇ ਉਹਦੇ ਵਿੱਚੋਂ ਉਹਨਾਂ ਨੇ ਮੱਖੀਆਂ ਕੈਦ ਕਰਕੇ ਪਾਈਆਂ ਹੁੰਦੀਆਂ, ਸੁੰਡੀਆਂ ਜਿਹੀਆਂ ਵਾਲੀਆਂ ਮੱਖੀਆਂ ਹੁੰਦੀਆਂ ਨੇ, ਉਹ ਉਹਨੂੰ ਲੜ ਜਾਂਦੀ ਹੱਥ ਨੂੰ ਅਤੇ ਉਹ ਆਪਦਾ ਹੱਥ ਇੱਕ ਵਾਰੀ ਪਿੱਛੇ ਜਿਹਾ ਮਾਰਦਾ ਅਤੇ ਜਿਹੜੇ ਪਿੱਛੇ ਚੋਰ ਹੁੰਦੇ ਉਹਨਾਂ ਨੂੰ ਐਂ ਲੱਗਦਾ ਜਿਵੇਂ ਆਪਦੀ ਜੇਬ ਵਿੱਚ ਪਾਈ ਜਾਂਦਾ। ਉਹ ਕਹਿੰਦਾ, ਤੂੰ ਆਪਦੀ ਜੇਬ ਵਿੱਚ ਹੀ ਪਾਈ ਜਾਂਦਾ ਕਿ ਸਾਨੂੰ ਦੇ ਦੇ। ਫਿਰ ਉਹਨੂੰ ਕੁਛ ਨਾ ਕੁਛ ਲੜ ਜਾਂਦਾ, ਉਹ ਫਿਰ ਅੱਗੇ ਆਪਦੇ ਸੀਨੇ 'ਤੇ ਹੱਥ ਮਾਰਦਾ ਹੈ ਅਤੇ ਉਹ ਕਹਿੰਦਾ ਹੈ ਕਿ ਤੂੰ ਆਪ ਹੀ ਸਾਰਾ ਕੁਛ ਲੁੱਟੀ ਜਾਂਦਾ ਹੈ, ਹੈ ਨਾ, ਕਿ ਇਹਨਾਂ ਖਰੇ ਸਾਨੂੰ ਦੇਣਾ ਕਿ ਨਹੀਂ। ਉਹ ਦੂਜਾ ਚੋਰ ਵੀ ਚੜ੍ਹ ਜਾ, ਉਹਦੇ ਵੀ ਉਹ ਸਾਰੇ ਉਵੇਂ ਲੜਨ ਲੱਗ ਪੈਂਦੀਆਂ ਮੱਖੀਆਂ ਜਿਹੀਆਂ। ਜਦੋਂ ਲੜਦੀਆਂ ਉਹ ਵੀ ਥੱਲੇ, ਉਹ ਸਾਰੇ ਹੀ ਜਦੋਂ ਵਾਰੀ ਵਾਰੀ ਚੜ੍ਹਦੇ ਨੇ, ਉਹਨਾਂ ਸਾਰਿਆਂ ਨੂੰ ਲੜਦੀਆਂ ਨੇ ਅਤੇ ਸਾਰੇ ਥੱਲੇ ਵਾਰੀ ਵਾਰੀ ਡਿੱਗਦੇ ਨੇ ਅਤੇ ਉਹ ਸਾਰੇ ਜ਼ਖਮੀ ਹੋ ਹੋ ਕੇ ਫਿਰ ਭੱਜ ਭੁੱਜ ਜਾਂਦੇ ਡਾਕਟਰ ਕੋਲ ਆਪਦਾ ਇਲਾਜ ਕਰਵਾਉਣ। ਅਤੇ ਜਦੋਂ ਡਾਕਟਰ ਕੋਲ ਇਲਾਜ ਕਰਵਾਉਣ ਜਾਂਦੇ ਨੇ ਅਤੇ ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਠੀਕ ਹੋ ਜਾਂਦੇ ਨੇ ਤਾਂ ਫਿਰ ਆ ਜਾਂਦੇ ਨੇ ਉਸੇ ਦੇ ਕੋਲ ਹੀ। ਉਹ ਫਿਰ ਇਹ ਬੜੇ ਗੁੱਸੇ ਵਿੱਚ ਆਉਂਦੇ ਨੇ ਅਤੇ ਉਸਦੀ ਬਾਰੀ ਦੇ ਅੱਗੇ ਖੜ੍ਹ ਕੇ ਅਤੇ ਉਸਨੂੰ ਕਹਿਣ ਲੱਗ ਪੈਂਦੇ ਨੇ, ਵੇਖਣ ਲੱਗ ਪੈਂਦੇ ਨੇ ਅੱਗੇ ਹੋ ਕੇ ਕਿ ਇਹਨਾਂ ਦੇ ਘਰੇ ਕੌਣ ਹੈ, ਕਿ ਹੁਣ ਵੜਦੇ ਆ। ਅਤੇ ਉਹ ਨਾਈ, ਜਿਹੜੀ ਨਾਈ ਦੀ ਘਰਵਾਲੀ ਇਕੱਲੀ ਹੁੰਦੀ ਘਰੇ, ਅਤੇ ਉਹ ਉਹਦਾ ਨਾਈ ਦਾ ਜਿਹੜਾ ਉਸਤਰਾ ਹੁੰਦਾ ਉਹਨੂੰ ਫੜ ਲੈਂਦੀ ਏ। ਜਦੋਂ ਜਿਹੜਾ ਵੀ ਐਂ ਕਰਕੇ ਨੱਕ ਅੱਗੇ ਕਰਕੇ ਅਤੇ ਐਂ ਬਾਰੀ ਥਾਣੀ ਝਾਤੀ ਮਾਰਦਾ ਸੀ ਅਤੇ ਉਹ ਉਹਦਾ ਹੀ ਨੱਕ ਅੱਗੋਂ ਲਾਹ ਦਿੰਦੀ ਸੀ ਨੱਕ। ਇਸੇ ਤਰ੍ਹਾਂ ਹੀ ਉਹ ਛੇਆਂ ਜਾਣਿਆਂ ਦੇ ਆਉਂਦਾ, ਸੱਤਵਾਂ ਅੱਗੇ ਆਉਂਦਾ ਹੀ ਨਹੀਂ। ਜਦੋਂ ਉਹਨੂੰ ਕਹਿੰਦੇ ਨੇ ਕਿ ਹਾਂ, ਤੂੰ ਅੱਗੇ ਹੋ, ਅਤੇ ਉਹ ਕਹਿੰਦਾ ਕਿ ਨਹੀਂ, ਕਿ ਮੈਂ ਵੀ ਜੇ ਅੱਗੇ ਹੋ ਗਿਆ ਤਾਂ ਫਿਰ ਤੁਹਾਡੀ ਰੱਖਿਆ ਕੌਣ ਕਰੇਗਾ, ਤੁਹਾਨੂੰ ਦਾਰੂ ਦੱਪਾ, ਤੁਹਾਡੇ ਨੱਕਾਂ ਦਾ ਧਿਆਨ ਕੌਣ ਰੱਖੇਗਾ, ਕਿ ਤੁਹਾਡੇ ਜ਼ਖਮ ਹੋ ਗਏ ਇਹਨਾਂ ਦੀ, ਹੈ ਨਾ, ਤੁਹਾਨੂੰ ਕੌਣ ਦਵਾਵੇਗਾ, ਅਤੇ ਆਪਾਂ ਚਲੋ ਚੱਲੀਏ। ਫਿਰ ਉਹ ਜਾਂਦੇ ਨੇ। ਜਦੋਂ ਫਿਰ ਉਹ ਜਾ ਕੇ ਕਿਸੇ ਰਾਜੇ ਦੇ ਕੋਲ ਜਾਂਦੇ ਨੇ, ਰਾਜੇ ਦੇ ਕੋਲ ਉਹ ਜਾਂਦੇ ਨੇ ਅਤੇ ਉੱਥੇ ਜਾ ਕੇ ਆਂਹਦੇ ਨੇ ਕਿ ਹਾਂ, ਇਸ ਤਰ੍ਹਾਂ ਸਾਡੇ ਨਾਲ ਹੋਇਆ ਹੈ ਕਿ ਇਹਨੇ ਸਾਡੇ ਨਾਲ ਧੋਖਾ ਕੀਤਾ, ਸਾਨੂੰ ਹਿੱਸਾ ਨਹੀਂ ਦਿੱਤਾ। ਫਿਰ ਜਦੋਂ ਨਾਈ ਦੀ ਘਰਵਾਲੀ ਨੂੰ ਵੀ ਉੱਥੇ ਬੁਲਾਇਆ ਜਾਂਦਾ ਹੈ ਅਤੇ ਉੱਥੇ ਕਿਹਾ ਜਾਂਦਾ ਹੈ ਕਿ ਹਾਂ, ਕਿ ਤੂੰ ਇਸ ਤਰ੍ਹਾਂ ਇਹਨਾਂ ਨਾਲ ਕੀਤਾ ਹੈ ਅਤੇ ਤੂੰ ਇਹਨਾਂ ਨੂੰ, ਹੈ ਨਾ, ਕੁਛ ਨਾ ਕੁਛ ਦੇ। ਫਿਰ ਉਹ ਜਿਹੜੀ ਹੁੰਦੀ ਉਹ ਮੰਨਦੀ ਨਹੀਂ, ਉਹ ਆਪਦੀ ਸਟੋਰੀ ਦੱਸਦੀ ਹੈ ਕਿ ਸਾਰਾ ਕੁਛ ਐਂ ਹੋਇਆ, ਇਹਨਾਂ ਨੇ ਆਪਦੇ ਲਾਲਚ ਲਈ ਕੀਤਾ ਹੈ ਕਿ ਮੇਰਾ ਕੋਈ ਕੰਮ ਨਹੀਂ ਕੀਤਾ। ਇਸ ਕਰਕੇ ਉਹ ਫਿਰ ਕੀ ਹੁੰਦਾ, ਰਾਜਾ ਇਹਨੂੰ ਸਬੂਤ, ਉਹ ਆਂਹਦੀ ਕਿ ਸਾਡੇ ਘਰ ਅੰਦਰ ਝਾਤੀਆਂ ਮਾਰਦੇ ਸੀ ਚੋਰੀ ਕਰਨ ਦੇ ਲਈ, ਇਸੇ ਕਰਕੇ ਮੈਂ ਇਹਨਾਂ ਦੇ ਉਸਤਰਾ ਮਾਰਿਆ ਅਤੇ ਨੱਕ ਵੱਢਿਆ। ਅਤੇ ਉਹ ਰਾਜਾ ਕਹਿੰਦਾ ਹੈ, ਉਹ ਸਬੂਤ ਵੱਲੋਂ ਜਿਹੜੇ ਸੱਤੇ ਨੱਕ ਹੁੰਦੇ ਨੇ ਉਹ ਉਹਨਾਂ ਦੇ ਸਾਹਮਣੇ ਪੇਸ਼ ਕਰ ਦਿੰਦੀ ਹੈ ਰਾਜੇ ਦੇ, ਅਤੇ ਰਾਜੇ ਨੂੰ ਯਕੀਨ ਹੋ ਜਾਂਦਾ ਕਿ ਹਾਂ, ਜੇ ਕੋਈ ਘਰੇ ਆਵੇਗਾ ਤਾਂ ਫਿਰ ਤਾਂ ਅਗਲੇ ਨੂੰ ਮਾਰਨਾ ਹੀ ਪੈਣਾ। ਇਸੇ ਕਰਕੇ ਜਿਹੜੀ ਨਾਈ ਦੀ ਘਰਵਾਲੀ ਸੀ ਉਹ ਆਪਦੇ ਦਿਮਾਗ, ਤਿੱਖੇ ਦਿਮਾਗ ਕਰਕੇ ਅਤੇ ਰਾਜੇ ਦੇ ਸਾਹਮਣੇ ਵੀ ਸੱਚੀ ਹੋ ਜਾਂਦੀ ਹੈ ਅਤੇ ਉਹਨਾਂ ਸਾਰੇ ਚੋਰਾਂ ਨੂੰ ਭਜਾ ਦਿੱਤਾ ਜਾਂਦਾ ਕਿ ਤੁਹਾਨੂੰ ਕੀ ਮਿਲੇ। ਇਸੇ ਕਰਕੇ ਉਹ ਬੜਾ ਰਾਜਾ ਉਸਦੀ ਜਿਹੜੀ ਉਹਨੇ ਸਾਰੀ ਸਟੋਰੀ ਜਿਹੜੀ ਕੀਤੀ ਸੀ ਕਹਾਣੀ, ਅਤੇ ਉਸ ਤੋਂ ਬੜਾ ਜ਼ਿਆਦਾ ਉਹ ਹੁੰਦਾ ਹੈ ਭਾਵ ਕਿ ਪ੍ਰਭਾਵਿਤ ਹੁੰਦਾ ਹੈ ਕਿ ਹੈ ਨਾ ਕਿ ਇੱਕ ਲੇਡੀ ਨੇ ਨਾ ਇੰਨਾ ਕੁਝ ਹੈ ਨਾ ਕਰ ਲਿਆ ਕੀਤਾ। ਜਿਸ ਕਰਕੇ ਉਹ ਉਸ ਨੂੰ ਕਹਿੰਦਾ ਹੈ ਕਿ ਤੇਰੀ ਜਦੋਂ ਵੀ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਤੂੰ ਦਰਬਾਰ ਆ ਸਕਦੀ ਹੈ ਅਤੇ ਕਿਸੇ ਵੀ ਚੀਜ਼ ਦੀ ਮੰਗ ਕਰ ਸਕਦੀ ਹੈ, ਤੇਰੇ ਲਈ ਦਰਬਾਰ ਦੇ ਬੂਹੇ ਹਰੇਕ ਵੇਲੇ ਖੁੱਲ੍ਹੇ ਆ। ਜਿਸ ਨਾਲ ਉਹ ਬਹੁਤ ਖੁਸ਼ ਹੁੰਦੀ ਹੈ ਅਤੇ ਫਿਰ ਘਰੇ ਚਲੀ ਜਾਂਦੀ ਹੈ। ਅਤੇ ਨਾਈ ਆ ਉਹ ਆਪਦੀ ਵਾਈਫ ਦੇ ਕਰਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਕਿ ਹੈ ਨਾ ਇਸੇ ਤਰ੍ਹਾਂ ਉਹ ਆਪਦੀ ਵਧੀਆ ਜ਼ਿੰਦਗੀ ਜਿਉਂਦੇ ਨੇ। ਅਤੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ YouTube ਵਾਲੇ ਇਸ ਕਹਾਣੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ। ਅਤੇ ਕਹਾਣੀ ਵਧੀਆ ਲੱਗੀ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।